ਜਿਵੇਂ ਆਈ ਨਾ ਮਗਰੋਂ ਉਵੇਂ ਤੁਰੀ ਆਈ, ਉਵੇਂ ਉਹਦੇ ਕੋਲ ਜਿਵੇਂ ਉਹਨੂੰ
ਚੜਾਤੀਆਂ ਨੇ ਉੱਤੇ। ਇੱਧਰ ਨਹੀਂ ਵੀਡੀਓ।
ਅਸੀਂ ਤਾਂ ਆਪਣਾ ਬੰਦਾ ਤੇ ਹੋਵੋ ਯਾਰ, ਪਰੇ ਨੂੰ ਹੋਵੋ ਥੋੜਾ ਥੋੜਾ।
ਨਹੀਂ, ਇੱਥੇ ਹੀ ਆ, ਕੋਈ ਗੱਲ ਨਹੀਂ।
ਕੀ ਨਾਮ ਹੈ ਤੁਹਾਡਾ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਨਾਮ ਮੇਰਾ ਕੁਲਬੀਰ ਸਿੰਘ ਹੈ ਜੀ। ਤੇ ਕੱਲ ਆਪਣੇ ਐਕਸੀਡੈਂਟ ਹੋਇਆ ਜੀ ਇੱਕ ਜਲਾਲਾਬਾਦ ਰੋਡ ਤੇ, ਤੇ ਉੱਥੇ ਮੇਰੇ ਮਾਮਾ ਜੀ ਦੀ ਡੈਥ ਹੋ ਗਈ ਆ। ਤੇ ਇਹ ਗੱਡੀ ਲੈ ਕੇ ਆ ਰਹੇ ਸੀਗੇ, ਬਜਰੀ ਦੀ ਭਰੀ ਸੀ, ਤੇ ਰਾਸਤੇ ਦੇ ਵਿੱਚ ਟਾਇਰ ਪੈਂਚਰ ਹੋ ਗਿਆ ਜੀ, ਜਿਹਦੇ ਕਰਕੇ ਟਾਇਰ ਬਦਲਦੇ ਪਏ ਸੀ। ਟਾਇਰ ਇਹਨਾਂ ਨੇ ਬਦਲ ਲਿਆ ਸੀ, ਥੱਲੋਂ ਜੈਕ ਕੱਢਦੇ ਪਏ ਸੀ। ਇੰਨੇ ਨੂੰ ਮਗਰੋਂ ਇੱਕ ਗੱਡੀ ਆਈ ਆ ਭਰੀ ਝੋਨੇ ਦੀ, ਜਿਨ੍ਹਾਂ ਨੇ ਕੋਈ ਬ੍ਰੇਕ ਨਹੀਂ ਮਾਰੀ, ਕੋਈ ਕੁਛ ਨਹੀਂ। ਡਰਾਈਵਰ ਸੀਗਾ, ਉਹਨੇ ਬਹੁਤ ਜ਼ਿਆਦਾ ਨਸ਼ਾ ਕੀਤਾ ਸੀਗਾ ਤੇ ਉਹਨੇ ਓਵਰਲੋਡ ਗੱਡੀ ਸੀ ਉਹਦੀ ਕੋਈ, ਉਹਨੇ ਸਿੱਧੀ ਆ ਕੇ ਵਿੱਚ ਮਾਰੀ ਹੈ, ਜਿਹਦੇ ਕਰਕੇ ਮੇਰੇ ਮਾਮਾ ਜੀ ਦੀ ਡੈਥ ਹੋ ਗਈ ਆ।
ਅੱਛਾ, ਕਿੰਨੀ ਕੁ ਉਮਰ ਸੀ ਮਾਮਾ ਜੀ ਦੀ, ਕੀ ਨਾਮ ਸੀਗਾ?
ਉਹਨਾਂ ਦੀ ਉਮਰ 48 ਕੁ ਸਾਲ ਹੋ ਗਈ, 45 48। ਤੇ ਬਾਕੀ ਉਹਨਾਂ ਤੇ
ਕਾਰਵਾਈ ਦੀ ਕਿਸ ਤਰ੍ਹਾਂ ਦੀ ਮੰਗ?
ਬਣਦੀ ਕਾਰਵਾਈ ਕੀਤੀ ਜਾਵੇ ਸਖਤ ਤੇ ਇਨਸਾਫ ਮਿਲਣਾ ਚਾਹੀਦਾ ਜੀ ਪਰਿਵਾਰ ਨੂੰ।
ਪਰਿਵਾਰ ਚ ਕੌਣ ਕੌਣ ਸੀਗਾ ਉਹਨਾਂ ਦੇ?
ਪਰਿਵਾਰ 'ਚ ਉਹਨਾਂ ਦੇ ਬੇਟਾ ਜੀ ਹੈ ਜੀ ਤੇ ਇੱਕ ਉਹਨਾਂ ਦੀ ਗੁੜੀਆ ਜੀ ਹੈ ਜੀ।
ਹਾਂ ਹਾਂ। ਅੱਛਾ, ਕਿੱਥੋਂ ਦੇ ਰਹਿਣ ਵਾਲੇ ਮਾਮਾ ਜੀ ਤੁਹਾਡੇ?
ਪਿੰਡ ਚੱਕ ਸੈਦੋ ਗਈ।
ਅੱਛਾ, ਨਾਮ ਕੀ ਮਾਮਾ ਜੀ ਦਾ?
ਜਸਵਿੰਦਰ ਸਿੰਘ ਜੀ।
ਜਸਵਿੰਦਰ ਸਿੰਘ। ਪਿਤਾ ਦਾ ਨਾਮ?
ਹਾਂਜੀ, ਜਿਨ੍ਹਾਂ ਦੀ ਡੈਥ ਹੋਈ ਹੈ ਜੀ।
ਪਿਤਾ ਦਾ ਨਾਮ?
ਮੁਖਤਿਆਰ ਸਿੰਘ ਜੀ।
ਬਖਤਿਆਰ ਸਿੰਘ, ਸੈਦੋਕੇ ਦੇ ਰਹਿਣ ਵਾਲਾ?
ਚੱਕ ਸੈਦੋਕੇ ਪਿੰਡ ਹੈ ਜੀ।
ਜਲਾਲਾਬਾਦ ਚ?
ਜਲਾਲਾਬਾਦ।
ਠੀਕ, ਕਾਰਵਾਈ ਹੁਣ ਸਖਤ ਹੋਣੀ ਚਾਹੀਦੀ ਹੈ ਨਾ?
ਸਖਤ ਕਾਰਵਾਈ ਹੋਈ, ਪਰਿਵਾਰ ਨੂੰ ਇਨਸਾਫ ਮਿਲੇ ਜੀ।
ਠੀਕ। ਇਹ ਵੀਰ ਜੀ, ਕੀ ਨਾਮ ਤੇਰਾ?
ਮੇਰਾ ਨਾਮ ਵਿਕਰਮ ਹੈ।
ਵਿਕਰਮ, ਇਹ ਕੀ ਲੱਗਦੇ ਸੀ ਤੁਹਾਡੇ?
ਮੇਰੇ ਫਾਦਰ ਸਾਹਿਬ।
ਫਾਦਰ ਸਾਹਿਬ ਸੀਗੇ। ਅੱਛਾ, ਕੀ ਕਰਦੇ ਸੀਗੇ?
ਡਰਾਈਵਰੀ ਕਰਦੇ।
ਡਰਾਈਵਰੀ ਕਰਦੇ। ਤੇ ਕਿਸ ਤਰ੍ਹਾਂ ਪਰਿਵਾਰ ਦਾ ਗੁਜ਼ਾਰਾ ਚਲਾਉਂਦੇ ਸੀਗੇ ਡਰਾਈਵ?
ਡਰਾਈਵਰੀ ਕਰਕੇ ਹੀ ਹੁੰਦਾ ਜੀ, ਗੱਡੀ ਲੱਗੇ ਹੋਏ।
ਹਾਂ ਹਾਂ ਹਾਂ।
ਜਲਾਲਾਬਾਦ ਦੀ ਗੱਡੀ ਸਾਡੀ।
ਕਿਸੇ ਦੇ ਨਾਲ ਲੱਗੇ?
ਹਾਂਜੀ।
ਅੱਛਾ, ਤੇ ਹੋਰ ਤੁਹਾਨੂੰ ਕਿਸ ਤਰ੍ਹਾਂ ਦਾ ਜਿਹੜੀ ਆ
ਹਾਂਜੀ, ਗੱਡੀ ਟਾਇਰ ਬਦਲ ਟਾਇਰ
ਜਾ ਰਹੇ, ਕਿੱਥੋਂ ਆ ਰਹੇ ਸੀ ਤੇ ਕਿਸ ਤਰ੍ਹਾਂ ਹਾਦਸਾ ਹੋ ਗਿਆ ਜੀ?
ਜੰਮੂ ਗਏ ਹੋਏ ਸੀ ਜੀ।
ਠੀਕ।
ਕੱਲ੍ਹ 24 ਤਰੀਕ ਦੀ, ਨੌਵਾਂ ਮਹੀਨਾ 24 ਤਰੀਕ ਦੀ ਗੱਲ ਹੈ।
ਹਾਂ ਹਾਂ। ਹਾਂ ਹਾਂ।
ਟਾਇਰ ਪਾਟ ਗਿਆ ਜੀ।
ਹਾਂ।
ਟਾਇਰ ਬਦਲਦੇ
ਇਹ ਹਾਦਸਾ ਹੋ ਗਿਆ।
ਹਾਦਸਾ ਮਗਰੋਂ ਗੱਡੀ ਲਿਆ ਕੇ ਮਾਰੀ।
ਹੁਣ ਪਰਿਵਾਰ ਵੱਲੋਂ ਤੁਹਾਡੇ ਵੱਲੋਂ ਕੀ ਮੰਗ ਕੀਤੀ ਜਾ ਰਹੀ ਹੈ? ਇਹਨਾਂ ਤੇ ਸਖਤ ਕੋਈ ਕਾਰਵਾਈ ਹੋਣੀ ਚਾਹੀਦੀ। ਅੱਜ ਤੁਹਾਡਾ ਘਰ ਜਿਹੜਾ ਬਿਲਕੁਲ ਹਨਾ ਹਾਂ ਹਾਂ।
ਸਾਨੂੰ ਇਨਸਾਫ ਬਹਿ ਗਿਆ ਘਰ ਜੀ ਸਾਡਾ। ਇਨਸਾਫ ਚਾਹੀਦਾ ਬਸ। ਇਨਸਾਫ ਚਾਹੀਦਾ।
ਬੱਚਾ ਵਾ, ਪੜ੍ਹਦਾ ਵਾ, ਇਹ ਕਰੂਗਾ ਕੀ? ਕਮਾਉਣ ਵਾਲਾ ਤੇ ਉਹੀ ਹੈਗੇ।
ਪੜ੍ਹਾਈ ਕਰਨੀ।
ਹੁਣ ਤੁਹਾਡੇ ਸਿਰ ਤੇ ਸਾਰਾ ਬੋਝ ਪੈ ਗਿਆ ਹੁਣ।
ਮੇਰੇ ਸਿਰ 'ਤੇ।
ਠੀਕ, ਹੁਣ ਮੰਗ ਹੋਈ ਕਾਰਵਾਈ ਸਖਤ ਹੋਣੀ ਚਾਹੀਦੀ ਇਹਨਾਂ ਤੇ, ਇਨਸਾਫ ਮਿਲਣਾ ਚਾਹੀਦਾ।
ਹੋਣੀ ਚਾਹੀਦੀ। ਇਨਸਾਫ।
ਕੀ ਨਾਮ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਰਣਦੀਪ ਸਿੰਘ ਹੈ ਜੀ, ਪਿੰਡ ਚੱਕ ਸੈਦੋਕੇ, ਜਲਾਲਾਬਾਦ ਸ਼ਹਿਰ ਆਪਣਾ ਇੱਥੇ।
ਹਾਂਜੀ। ਰਣਜੀਤ ਸਿੰਘ, ਜਿਹੜਾ ਐਕਸੀਡੈਂਟ ਹੋਇਆ ਕਿੱਥੇ ਹੋਇਆ ਤੇ ਕਿਵੇਂ ਹੋਇਆ ਤੇ ਕੀ ਕਾਰਨ?
ਇਹ ਆਪਣਾ ਜੀ ਲੱਖੋਕੇ ਤੋਂ ਅੱਗੇ, ਹਾਮਨ ਤੋਂ ਪਿੱਛੇ ਹੋਇਆ ਥੋੜ੍ਹਾ ਜਿਹਾ, ਦੋਨਾਂ ਦੇ ਵਿਚਕਾਰ।
ਹੂੰ
ਇਹ ਮੇਰੀ ਗੱਡੀ ਨਾਲ ਹੀ ਸੀ, ਦੋ ਗੱਡੀਆਂ ਸੀ ਸਾਡੀਆਂ। ਪਿੱਛੇ ਵਾਲੀ ਗੱਡੀ ਸੀ, ਮੇਰੇ ਚਾਚਾ ਜੀ ਲੱਗਦੇ ਸੀ ਇਹ। ਇਹਨਾਂ ਦੇ ਗੱਡੀ ਦਾ ਟਾਇਰ ਫਟ ਗਿਆ। ਇਹ ਜਸਵਿੰਦਰ ਸਿੰਘ ਜੀ, ਜੋ ਡਰਾਈਵਰ ਸੀ ਇਸ ਗੱਡੀ ਜਿਨ੍ਹਾਂ ਦੀ ਡੈਥ ਹੋਈ ਹੈ, ਅਤੇ ਉਹ ਮੇਰੇ ਚਾਚਾ ਜੀ ਲੱਗਦੇ ਸੀ।
ਚਾਚਾ ਜੀ ਦਾ ਨਾਮ ਕੀ ਤੇ ਉਮਰ ਕਿੰਨੀ ਕੁ? ਠੀਕ ਹੈ। ਠੀਕ। ਹਾਂ ਹਾਂ।
ਉਹਨਾਂ ਦੀ ਪਿਛਲੀ ਗੱਡੀ, ਉਹਨਾਂ ਦੀ ਗੱਡੀ ਦਾ ਟਾਇਰ ਫਟ ਗਿਆ, ਟਾਇਰ ਚੇਂਜ ਕਰਦੇ ਪਏ ਸੀ। ਟਾਇਰ ਚੇਂਜ ਕਰਕੇ ਅਜੇ ਮਤਲਬ ਥੱਲੇ ਬੈਠੇ ਹੋਏ ਸੀ, ਜੈਕ ਕੱਢਦੇ ਪਏ ਗੱਡੀ ਥੱਲੋਂ, ਅਤੇ ਇਹ ਪਿੱਛੋਂ ਬਹੁਤ ਓਵਰ ਸਪੀਡ ਦੇ ਵਿੱਚ ਗੱਡੀ ਆਈ। ਇਹਨੇ ਕੋਈ ਬ੍ਰੇਕ ਨਹੀਂ ਲਈ ਕੀਤੀ, ਕੁਛ ਨਹੀਂ, ਨਾ ਗੱਡੀ ਨੂੰ ਕਿਸੇ ਆਸੇ ਪਾਸੇ ਕਰਨ ਦੀ ਕੋਸ਼ਿਸ਼ ਕੀਤੀ। ਇਹਨੇ ਜਿੱਦਾਂ ਸਪੀਡ 'ਚ ਗੱਡੀ ਆਈ, ਉੱਦਾਂ ਹੀ ਪਿੱਛੇ ਠੋਕਤੀ। ਉਹ ਥੱਲੇ ਬੈਠੇ ਸੀ, ਥੱਲੇ ਮੌਕੇ 'ਤੇ ਡੈਥ ਹੋ ਗਈ ਉਹਨਾਂ ਦੀ। ਇਹਦੀ ਗੱਡੀ ਸਾਰੀ ਥੱਲੇ ਵਾਲੀ।
ਅੱਛਾ, ਕਿਹੜੀ ਗੱਡੀ ਸੀ ਉਹਨਾਂ ਕੋਲ ਤੇ ਕਿਸ ਤਰ੍ਹਾਂ ਦੀ, ਕੋਈ ਨੰਬਰ ਪਲੇਟਾਂ ਵੀ ਲੱਗੀਆਂ ਸੀ ਉਹਦੇ ਪਿੱਛੇ?
ਹਾਂਜੀ, ਘੋੜਾ ਟਰਾਲਾ ਸੀ 22 ਟਾਇਰਾ, ਪਿੱਛੋਂ ਆਇਆ ਜਿਹੜਾ ਜੀ, PB 03 AW 7795 number ਸੀ।
ਹੂੰ ਹੂੰ। ਠੀਕ। ਹਾਂ ਹਾਂ।
ਅਤੇ ਅੱਜ ਉਹ ਬੰਦਿਆਂ 'ਤੇ ਕਾਰਵਾਈ ਹੋ ਰਹੀ ਹੈ, ਪਰ ਉਹਨਾਂ ਨੇ ਨੰਬਰ ਪਲੇਟਾਂ ਸ਼ਰਾਰਤ ਦੇ ਨਾਲ ਲਾਹ ਦਿੱਤੀਆਂ ਗੱਡੀ ਨਾਲ।
ਉੱਥੇ ਗੱਡੀ ਖੜ੍ਹੀ ਦੀ ਹੈ?
ਹਾਂਜੀ, ਗੱਡੀ ਖੜ੍ਹੀ ਹੋਈ ਆ, ਉਹਦਾ ਮਾਲ ਪਲਟੀ ਹੁੰਦਾ ਪਿਆ ਜੀ ਦੂਜੀ ਗੱਡੀ 'ਚ ਹੋਰ।
ਅੱਛਾ, ਨੰਬਰ ਪਲੇਟਾਂ ਬਦਲ ਲਈਆਂ।
ਹਾਂਜੀ, ਨੰਬਰ ਪਲੇਟਾਂ ਉਹਨਾਂ ਨੇ ਲਾਹ ਲਈਆਂ ਗੱਡੀ ਦੀਆਂ।
ਠੀਕ, ਹੁਣ ਕਾਰਵਾਈ ਇਹ ਵੀ ਹੋਣੀ ਚਾਹੀਦੀ, ਮੰਗ ਕਰਦੇ?
ਹਾਂਜੀ, ਇਹ ਵੀ ਕਾਰਵਾਈ ਹੋਣੀ ਚਾਹੀਦੀ ਹੈ। ਉਹ ਆਪਣਾ ਡਰਾਈਵਰ ਵੀ ਅਣਪਛਾਤਾ ਦੱਸ ਰਹੇ ਆ, ਸਾਡੇ ਕੋਲ ਇਕੱਲੀ ਇਕੱਲੀ ਵੀਡੀਓ ਆ। ਜਿਹੜਾ ਬੰਦਾ ਸੀ ਆਸਿਫ ਕੇ ਦਾ ਬੰਦਾ ਸੀ, ਸਰਵਣ ਸਿੰਘ ਉਹਦਾ ਨਾਂ ਸੀ।
ਹੂੰ ਹੂੰ। ਠੀਕ, ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ। ਹਾਂਜੀ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਉਹਨਾਂ ਦੇ ਮਾਲਕ ਨੇ ਸਰਵਣ ਸਿੰਘ ਨਾਮ।
ਠੀਕ। ਕੀ ਨਾਮ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਗਗਨਦੀਪ ਹੈ ਜੀ, ਪਿੰਡ ਚੱਕ ਸੈਦੋਕੇ ਤੋਂ ਰਹਿਣ ਵਾਲਾ ਜੀ।
ਹਾਂਜੀ, ਕਿਹੜਾ ਆਪਣੇ ਜਲਾਲਾਬਾਦ ਏਰੀਏ 'ਚ ਪੈਂਦਾ?
ਹਾਂਜੀ, ਜਲਾਲਾਬਾਦ ਏਰੀਆ।
ਤੇ ਇਹ ਕਿਹਨਾਂ ਦੀ ਡੈਥ ਹੋਈ ਤੇ ਕਿਵੇਂ ਹੋਈ ਸੀਗੀ?
ਉਹ ਮੇਰੇ ਤਾਇਆ ਜੀ ਸੀ ਨਾ, ਗੱਡੀ ਦਾ ਟਾਇਰ ਫਟ ਗਿਆ ਸੀਗਾ ਲੱਖੋਕੇ ਤੋਂ ਅਗਲੇ ਬੰਨੇ ਹਾਮਦ ਤੋਂ ਪਹਿਲਾਂ, ਅਤੇ ਇਹ ਟਾਇਰ ਬਦਲਦੇ ਪਏ, ਪਿੱਛੋਂ ਇੱਕ ਘੋੜਾ ਟਰਾਲਾ ਆਇਆ ਜਿਹਦਾ ਕਿ 7795 ਨੰਬਰ ਆ, PB 03 AW। ਅਤੇ ਉਹਨਾਂ ਆਇਆ ਕਿ ਉਹ ਬੰਦੇ ਦਾ ਨਸ਼ਾ ਕੀਤਾ ਹੋਇਆ ਸੀ, ਓਵਰ ਸਪੀਡ ਹੋਣ ਦੇ ਕਾਰਨ ਉਹਨੂੰ ਪਤਾ ਨਹੀਂ ਲੱਗਾ ਅਤੇ ਮੌਕੇ 'ਤੇ ਹੀ ਤਾਇਆ ਜੀ ਦੀ ਡੈਥ ਹੋ ਗਈ। ਅਤੇ ਹੁਣ ਅੱਜ ਉਹਨਾਂ ਨੇ ਵੇਖਿਆ ਕਿ ਪਹਿਲਾਂ ਤਾਂ ਕੱਲ੍ਹ ਉਹਨਾਂ ਬਦਸਲੂਕੀ ਕੀਤੀ ਬੰਦਿਆਂ ਨੇ, ਜੋ ਉਹਨਾਂ ਦੇ ਕੋਈ ਵਿੱਚ ਹੈਗੇ ਸੀਗੇ। ਇੱਕ ਕਲਫੂਕਿਆਂ ਦਾ ਬੰਦਾ ਸੀਗਾ ਗੋਰਾ ਗੋਰਾ, ਇੱਕ ਚੀਮਾ ਬਾਇਆ, ਚੀਮਾ ਚੀਮਾ ਨਾਂ ਸੀ ਇੱਕ ਦਾ। ਕੱਲ੍ਹ ਮਾੜਾ ਚੰਗਾ ਬੋਲਦੇ ਰਹੇ। ਇੱਕ ਦਾ ਸਾਡੇ ਘਰ ਦਾ ਜੀ ਚਲਾ ਗਿਆ, ਜੋ ਕਿਤੇ ਘਾਟ ਪੂਰੀ ਨਹੀਂ ਹੋਣੀ। ਇੱਕ ਉਹਨਾਂ ਨੇ ਅੱਜ ਕੀ ਕੀਤਾ, ਗੱਡੀ ਦੀਆਂ ਨੰਬਰ ਪਲੇਟਾਂ ਵੀ ਬਦਲ ਲਈਆਂ।
ਕੀ ਲੱਗਦਾ ਗੱਡੀ ਤੇ ਸ਼ੱਕ ਲੱਗਦਾ ਵੀ ਤੁਹਾਨੂੰ ਵੀ?
ਸ਼ੱਕ ਲੱਗਦਾ ਜੀ, ਮੰਨ ਕੇ ਚਲੋ ਜੀ ਉਹ ਸਹੀ ਆ, ਫਿਰ ਉਹ ਇਹ ਕਹਿ ਰਹੇ ਆ ਕਿ ਅਣਛਪਾਤਾ ਡਰਾਈਵਰ ਆ।
ਹਾਂ।
ਡਰਾਈਵਰ ਦੇ ਕੋਲ ਅਸੀਂ 3 ਘੰਟੇ ਰਹੇ ਆ। ਡਰਾਈਵਰ ਆਸਫ ਕੇ ਪਿੰਡ ਦਾ ਹੈਗਾ ਜੀ, ਨਾਮ ਉਹਦਾ ਸਰਵਣ ਸਿੰਘ ਹੈਗਾ ਜੀ, ਮੱਲਾਂ ਵਾਲੇ ਦੀ ਗੱਡੀ ਆ। ਅਤੇ ਬਾਕੀ ਤੁਸੀਂ ਬਣਦੀ ਕਾਰਵਾਈ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਜੋ ਬਣਦੀ ਕਾਰਵਾਈ ਕਰੋ।
ਇਹ ਕਿੱਧਰ ਜਾ ਰਹੇ ਸੀ ਤੇ ਉਹ ਕਿੱਧਰ ਆ ਰਿਹਾ ਸੀਗਾ?
ਇਹ ਜਾ ਰਹੇ ਪਠਾਨਕੋਟ ਤੋਂ ਬੱਜਰੀ ਭਰ ਕੇ ਆ ਰਹੇ ਸੀ ਜਲਾਲਾਬਾਦ ਵਾਲੀ ਸਾਈਡ, ਕਠੂਆ ਜੰਮੂ ਤੋਂ ਬੱਜਰੀ ਭਰੀ ਸੀ।
ਜਲਾਲਾਬਾਦ ਜਾ ਰਹੇ ਸੀਗੇ ਤੇ ਉਹ ਵੀ ਪਿੱਛੋਂ ਆਇਆ?
ਹਾਂਜੀ, ਉਹ ਪਿੱਛੋਂ ਓਵਰ ਸਪੀਡ ਹੋਣ ਦੇ ਕਾਰਨ ਉਹਨਾਂ ਉਹ ਡੋਜ਼ ਸੀ, ਨਸ਼ੇ ਦੀ ਡੋਜ਼ ਦੇ ਵਿੱਚ ਉਹਨੇ ਜੋ ਕੀਤਾ।
ਉਹ ਵੀ ਫਾਜ਼ਿਲਕੇ ਨੂੰ ਜਾ ਰਿਹਾ ਸੀਗਾ?
ਹਾਂਜੀ, ਉਹ ਫਾਜ਼ਿਲਕਾ ਜਲਾਲਾਬਾਦ ਦਾ ਝੋਨਾ ਭਰਿਆ ਸੀ ਉਹਦੇ।
ਉਹਨੇ ਟਰੱਕ ਨੇ?
ਹਾਂਜੀ ਹਾਂਜੀ।
ਠੀਕ, ਵੀ ਉਹਨੇ ਉੱਪਰ ਚੜ੍ਹਾ ਤਾ ਫਿਰ?
ਹਾਂਜੀ ਵੀਰੇ, ਉਹ ਜੈਕ ਲਾ ਕੱਢ ਰਹੇ ਥੱਲੋਂ, ਜੈਕ ਕੱਢਣ ਦਾ ਮੌਕਾ ਹੀ ਨਹੀਂ ਦਿੱਤਾ, ਜਾਣ ਕੇ ਓਵਰ ਸਪੀਡ ਸੀ, ਪਤਾ ਹੀ ਨਹੀਂ ਲੱਗਾ, ਇੱਕ ਸਾਹ ਹੀ ਨਹੀਂ ਆ, ਮੌਕੇ 'ਤੇ ਹੀ ਡੈਥ ਹੋ ਗਈ।
ਹੂੰ ਹੂੰ।
ਨਾਲ ਦੂਜਾ ਭਰਾ ਸੀਗਾ ਮੇਰਾ, ਤਾਏ ਦਾ ਮੁੰਡਾ ਹੀ ਸੀ ਛੋਟਾ।
ਉਹ ਜ਼ਖਮੀ ਹੋ ਗਿਆ?
ਹਾਂਜੀ, ਉਹ ਜ਼ਖਮੀ ਹੋ ਗਿਆ।
ਠੀਕ, ਹੁਣ ਕਾਰਵਾਈ ਦੀ ਇਹਨਾਂ 'ਤੇ ਕੀ ਮੰਗ ਕਰਦੇ, ਸਖਤ ਹੋਣੀ ਚਾਹੀਦੀ?
ਕਾਰਵਾਈ, ਸਾਨੂੰ ਇਨਸਾਫ ਚਾਹੀਦਾ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਹੂੰ, ਪਰਿਵਾਰ 'ਚ ਕੌਣ ਕੌਣ ਸੀਗਾ ਉਹ ਤੁਹਾਡੇ?
ਸਾਡੀ ਤਾਂ ਇਹੀ ਬੇਨਤੀ। ਪਰਿਵਾਰ 'ਚ ਸੀ ਉਹ, ਇੱਕ ਉਹ ਸੀ, ਇੱਕ ਉਹਨਾਂ ਦੀ ਪਤਨੀ ਸੀ, ਇੱਕ ਬੇਟਾ, ਦੋ ਗੁੱਡੀਆਂ ਜੀ।
ਹਾਂ, ਠੀਕ।
ਛੋਟਾ ਬੇਟਾ ਜੀ। ਮੰਨ ਕੇ ਚਲੋ ਘਰ ਦੇ ਵਿੱਚ ਬੰਦਾ ਮਿਹਨਤ ਕਰਦਾ, ਪਰ ਇਹ ਨਹੀਂ ਨਾ ਕਿ ਇੱਕ ਬੰਦੇ ਦੀ ਗਲਤ ਹੋਣ ਕਰਕੇ ਕਿਸੇ ਦਾ ਘਰ ਖਤਮ ਹੋ ਜਾਣਾ।
ਹੂੰ ਹੂੰ।
ਸਾਨੂੰ ਤਾਂ ਇਨਸਾਫ ਚਾਹੀਦਾ, ਹੋਰ ਕੁਛ ਨਹੀਂ ਚਾਹੀਦਾ।
ਠੀਕ ਹੈ, ਉਹਦੇ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਟਰੱਕ ਡਰਾਈਵਰ 'ਤੇ।
ਹਾਂਜੀ, ਸਖਤ ਕਾਰਵਾਈ ਹੋਣੀ ਚਾਹੀਦੀ।
ਠੀਕ।
ਸਰ, ਜਿਹੜਾ ਰੋਡ ਐਕਸੀਡੈਂਟ ਹੋਇਆ ਸੀ, ਕਿਹਦੇ ਨਾਲ ਹੋਇਆ ਸੀ, ਕਿਵੇਂ ਹੋਇਆ ਸੀਗਾ ਤੇ ਕੀ ਮਾਮਲਾ ਦਰਜ ਕੀਤਾ ਗਿਆ?
ਟਰੱਕ ਖੜੇ ਦੇ ਵਿੱਚ ਪਿੱਛੋਂ ਟਰਾਲਾ ਵੱਜਿਆ ਜੀ।
ਹਾਂਜੀ। ਇਹ ਕਿਸ ਤਰ੍ਹਾਂ, ਕਿੱਧਰੋਂ ਆ ਰਿਹਾ ਸੀ ਟਰਾਲਾ ਤੇ ਉਹ?
ਹਾਂਜੀ, ਉਹਦੇ ਟਰਾਲਾ ਇੱਧਰ ਜਲਾਲਾਬਾਦ ਸਾਈਡ ਨੂੰ ਜਾ ਰਿਹਾ ਸੀ।
ਹਾਂਜੀ।
ਹਾਂਜੀ।
ਤੇ ਕਿਹਨਾਂ ਦੇ ਮਾਮਲਾ ਦਰਜ ਕੀਤਾ ਤੇ ਕਿਵੇਂ, ਕੀ ਹਾਦਸਾ ਕਿਵੇਂ ਹੋਇਆ?
ਹਾਦਸਾ ਕੁਦਰਤੀ ਹੋਇਆ, ਟਰੱਕ ਖੜਾ ਸੀ, ਪੈਂਚਰ ਸੀਗਾ, ਟਾਇਰ ਬਦਲ ਰਹੇ ਸੀ ਡਰਾਈਵਰ ਦੀ, ਉਹਦੀ ਡੈਥ ਹੋ ਗਈ।
ਅੱਛਾ, ਡਰਾਈਵਰ ਦੀ ਡੈਥ ਹੋ ਗਈ ਜਿਹੜਾ ਪੈਂਚਰ?
ਹਾਂਜੀ, ਹਾਂ, ਪੈਂਚਰ ਟਾਇਰ।
ਅੱਛਾ, ਹੁਣ ਕਿਹਦੇ ਖਿਲਾਫ ਦਾ ਮਾਮਲਾ ਦਰਜ ਕੀਤਾ?
ਦੂਸਰਾ ਡਰਾਈਵਰ ਜਿਹੜਾ ਪਿੱਛੇ ਸੀ।
ਕੀ ਨਾਮ ਸੀ ਡਰਾਈਵਰ ਦਾ?
ਨਹੀਂ, ਉਹਦਾ ਹੀ ਅਜੇ ਬਾਰੇ ਪਤਾ ਨਹੀਂ ਲੱਗਿਆ, ਜਾਣਾ ਫਰੀਦਕੋਟ ਪਤਾ ਕਰ।
ਅੱਛਾ।
ਹਾਂ।
ਅੱਛਾ, ਉਹਦੇ ਖਿਲਾਫ ਮਾਮਲਾ ਦਰਜ ਕੀਤਾ।
ਬਿਲਕੁਲ।
ਠੀਕ। ਹੁਣ ਤਫਤੀਸ਼ ਕੀਤੀ ਜਾ ਰਹੀ ਸਰ ਅੱਗੇ?
ਤਫਤੀਸ਼ ਜਾਰੀ ਹੈ, ਪੋਸਟਮਾਰਟਮ ਕਰਾ ਰਿਹਾ।
ਠੀਕ।